ਮਸਲਾ ਕੀ, ਸਾਡੇ ਮਹੱਲੇ ਦੇ ਵਿੱਚ ਨਾ ਹਰ ਸਾਲ ਲੰਗਰ ਲੱਗਦਾ, ਮਾਸ਼ਾ ਬਰਾਦਰੀ ਦੀ ਸ਼ੋਭਾ ਯਾਤਰਾ ਨਿਕਲਦੀ ਹੈ ਸੱਤ ਅਪ੍ਰੈਲ ਨੂੰ। ਉਹਨਾਂ ਨੇ ਆਪਣੀ ਜ਼ਿਲ੍ਹਾ ਪੱਧਰੀ ਦੀ ਮੀਟਿੰਗ ਬੁਲਾਈ ਦੀ ਸੀ ਇੱਥੇ। ਇਹ ਸਾਰਾ ਇਕੱਠ ਇੱਥੇ ਕੀਤਾ ਦਾ, ਜਨਾਨੀਆਂ ਬੰਦੇ ਸੀਗੇ ਇੱਥੇ, ਮੀਟਿੰਗ ਚੱਲਣ ਡਈ। ਇਹਨਾਂ ਨੇ ਆਣ ਕੇ ਹੁੱਲੜਬਾਜੀ ਇੱਥੇ ਕੀਤੀ, ਜਨਾਨੀਆਂ ਸ਼ਰਾਰਤਾਂ ਕੀਤੀਆਂ, ਮੁੰਡਿਆਂ ਨੇ ਡੱਕਿਆ, ਮੁੜ ਕੇ ਬੈਂਸਬਾਲ ਡਰਾਟ ਲੈ ਕੇ ਇੱਥੇ ਆ ਗਏ। ਬੜਾ ਇਹਨਾਂ ਨੇ ਗੁੰਡਾ ਨਾਚ ਕੀਤਾ। ਸਾਡੀ ਸਰਕਾਰ ਹੈ, ਜੋ ਕਰਨਾ ਕਰ ਲਓ, ਅਸੀਂ ਤੁਹਾਨੂੰ ਨਹੀਂ ਮਾਸ਼ਾ ਛੱਡਣਾ।
ਕੌਣ ਬੰਦੇ ਕੌਣ ਨੇ?
ਇਹ ਇੱਥੇ ਹੈ ਜੀ, ਇੱਕ ਮਣੀ ਹੈ, ਉਹ 'ਤੇ ਚਾਰ ਸੌ ਬਵੰਜਾ ਦਾ ਪਰਚਾ ਪਹਿਲਾਂ ਵੀ ਹੋਇਆ, ਪੁਲਿਸ ਨੇ ਕੁਛ ਨਹੀਂ ਕੀਤਾ ਅਜੇ ਤੱਕ। ਤਿੰਨ ਬੰਦੇ ਇੱਥੇ ਨੇ, ਨੀਰਜ ਆ, ਮੋਟਾ ਵਾ, ਉਹ ਦੋ ਉਹਦੇ ਭਰਾ ਨੇ। ਬੜਾ ਇਹ ਨਵੇਂ ਇੱਥੇ ਆਏ ਨੇ, ਬੜਾ ਇਹਨਾਂ ਨੇ ਗੰਦ ਪਾਇਆ ਦਾ, ਬਦਮਾਸ਼ੀ ਦੂਜੇ ਦਿਨ ਬਦਮਾਸ਼ੀ ਇੱਥੇ ਹੁੰਦੀ ਹੈ। ਕੋਈ ਪੁਲਿਸ ਕੁਛ ਨਹੀਂ ਕਰਦੀ ਇੱਥੇ, ਨਾ ਕੋਈ ਗੱਲ ਨਾ ਕੋਈ ਬਾਤ।
ਪੁਲਿਸ ਨੂੰ ਕੰਪਲੇਂਟ ਦਿੱਤੀ ਜੇ?
ਮਾ ਰਾਤ ਅਸੀਂ ਗਏ ਆ, ਕੁਛ ਨਹੀਂ ਇਹਨਾਂ ਨੇ ਕੀਤਾ ਜਨਾਨੀਆਂ ਨੂੰ। ਉਸ ਤੋਂ ਬਾਵਜੂਦ ਫਿਰ ਰਾਤ ਬਾਰਾਂ ਇੱਕ ਵਜੇ ਆਣ ਕੇ ਜਨਾਨੀਆਂ ਨੂੰ ਇੱਟ ਵੱਟਾ ਚਲਾ ਕੇ ਗਏ ਇੱਥੇ। ਸਾਡੇ ਬੰਦੇ ਹਸਪਤਾਲ ਗਏ, ਹਸਪਤਾਲ ਵੀ ਇਹਨਾਂ ਨੇ ਜਾ ਕੇ ਉੱਥੇ ਬਹੁਤ ਮਾਰਿਆ ਇਹਨਾਂ ਨੂੰ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਇੱਥੇ ਪ੍ਰਸ਼ਾਸਨ ਕੋ ਵੀ ਸਾਨੂੰ ਇਨਸਾਫ ਦਿੱਤਾ ਜਾਏ, ਇਹਨਾਂ ਬੰਦਿਆਂ ਤੇ ਪਰਚਾ ਦਿੱਤਾ ਜਾਏ ਜੋ ਕਾਨੂੰਨੀ। ਮੁੰਡੇ ਇੱਕ ਦੇ ਦੰਦ ਟੁੱਟ ਗਏ ਦੇ ਆ, ਦੰਦ ਟੁੱਟ ਗਏ ਦੇ ਆ, ਉਹਦਾ ਚਬਾੜਾ ਇੱਕ ਵਿੱਚ ਵੜ ਗਿਆ ਦਾ ਵਾ। ਉਹ ਮੁੰਡੇ ਨੇ ਬਾਰੇ ਪੰਦਰਾਂ ਤਰੀਕ ਨੂੰ ਬਾਹਰ ਜਾਣਾ ਸੀਗਾ ਤਾਂ ਉਹਦਾ ਹਾਲਾਤ ਜਿਹੜਾ ਬਹੁਤ ਨਾਜ਼ੁਕ ਆ, ਸੀਰੀਅਸ ਆ ਮੁੰਡਾ। ਤੇ ਜੇ ਅੱਜ ਨਾ ਕੀਤਾ ਤਾਂ ਅਸੀਂ ਐਸਐਸਪੀ ਦੇ ਧਰਨਾ ਦੇਣ ਜਾ ਰਹੇ ਆ।
ਕੀ ਨਾਂ ਜੀ?
ਹਾਂਜੀ।
ਤੁਹਾਡਾ ਕੀ ਨਾਂ ਜੀ?
ਮਧੂ।
ਕਿਹੜਾ ਮਹੱਲਾ?
ਸਲਾਮਾਬਾਦ।
ਕੀ ਗੱਲ ਹੋਈ ਜੀ?
ਇਹ ਨਾਭੇ ਦਾ ਦੀ ਰੈਲੀ ਹੀ ਹੁੰਦੀ ਪਈ ਇੱਥੇ।
ਨਹੀਂ, ਰੈਲੀ ਨਹੀਂ।
ਹਾਂ, ਮੀਟਿੰਗ ਹੁੰਦੀ ਪਈ, ਉਹ ਨਾ ਦੇਖਣ ਆਏ ਆਏ ਸੀ ਸਾਰੇ ਇੱਥੇ ਇਕੱਠੇ ਹੋਏ ਦੇ ਸੀ ਤੇ ਉਹ ਮਾੜਾ ਜਿਹਾ ਝਗੜਾ ਹੋ ਗਿਆ ਤੇ ਇਹ ਦੇਖਣ ਆਇਆ ਸੀ ਬੱਚਾ ਤੇ ਸੱਟ ਲੱਗ ਗਈ।
ਉਹਨਾਂ ਇੱਟਾਂ ਰੋੜੇ ਮਾਰੇ।
ਉਹਨਾਂ ਇੱਟ ਬੱਟਾ ਵਗਾਤਾ।
ਸੱਟਾਂ ਲੱਗੀਆਂ ਫਿਰ ਇਹਦੇ?
ਹਾਂ, ਸੱਟ ਲੱਗ ਗਈ, ਬੜੀ ਸੱਟ ਸੱਟ ਬੜੀ ਲੱਗ ਗਈ ਆ।
ਇਹ ਸਾਰਾ ਪੀਵੀ।
ਸਾਰੇ ਇਹ ਸਾਰਾ ਹੀ ਮੂੰਹ ਹਿੱਲ ਗਿਆ, ਵਿੱਚੋਂ ਦੰਦ ਟੁੱਟ ਗਏ।
ਕੀ ਮੰਗ ਕਰਦੇ?
ਹਾਂਜੀ, ਇਨਸਾਫ ਹੋਣਾ ਚਾਹੀਦਾ।
ਸਾਫ ਹੋਣਾ ਚਾਹੀਦਾ।
ਕੀ ਨਾਮ ਬੇਟਾ?
ਜੋ ਬਣਦੀ ਕਾਰਵਾਈ ਕਰੋ।
ਸਾਜਨ।
ਜੋ ਬਣਦੀ ਕਾਰਵਾਈ ਕਰੋ।
ਬਾਈ।
ਹਾਂਜੀ, ਇੱਕ ਰਾਤ ਇਸਲਾਮਾਬਾਦ ਏਰੀਆ ਦੇ ਵਿੱਚ ਝਗੜੇ ਦੀ ਰਿਪੋਰਟ ਸਾਨੂੰ ਹੋਈ ਸੀ। ਉਹਦੇ ਵਿੱਚ ਕੁਝ ਬੰਦੇ ਇੰਜਰਡ ਹੋ ਗਏ ਸੀ। ਉਹ ਹੁਣ ਫਿਲਹਾਲ ਜਿਹੜੇ ਆ ਅੰਡਰ ਮੈਡੀਕਲ ਟ੍ਰੀਟਮੈਂਟ ਹੈਗੇ ਨੇ। ਜੋ ਵੀ ਉਹਨਾਂ ਦੀ ਐਮਐਲਆਰ ਆਏਗੀ, ਜੋ ਉਹਨਾਂ ਦੇ ਬਿਆਨ ਹੋਣਗੇ, ਉਸ ਦੇ ਮੁਤਾਬਕ ਉਹਨਾਂ ਦੀ ਕਾਰਵਾਈ ਕੀਤੀ ਜਾਵੇਗੀ ਜੀ ਅੱਗੇ ਜੀ।